ਪੁਲਿਸ ਆਬਜ਼ਰਵਰ ਮਿਸਟਰ ਕੌਸਤਵ ਸ਼ਰਮਾ ਆਏ ਸੀ। ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈ ਬਬਲਾਨੀ ਕੋਲੇ ਗਏ ਸੀ। ਉੱਥੇ ਡੀਆਈਜੀ ਮਿਸਟਰ ਕੁਲਦੀਪ ਚਾਹਲ ਤੇ ਡੀਸੀ ਮੈਡਮ ਪ੍ਰੀਤੀ ਯਾਦਵ ਵੀ ਸੀਗੇ ਤੇ ਮੈਂ ਵੀ ਸੀਗਾ। ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ, ਪਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ, ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ। ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। ਨੰਬਰ 2, ਜਿਹੜੇ ਸੈਂਟਰ ਨੇ ਉੱਥੋਂ ਆਪਾਂ ਡਬਲ ਬੈਰੀਕੇਡਿੰਗ ਦੀ ਵਿਵਸਥਾ ਕਰੀਏ, ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮਨ 'ਚ ਇਹ ਗੱਲ ਸੀਗੀ ਕਿ ਕੱਲ੍ਹ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ। ਕੱਲ੍ਹ ਸ਼ਾਇਦ ਸੁਖਬੀਰ ਬਾਦਲ ਘਨੌਰ ਵੀ ਆ ਰਹੇ ਆ ਤੇ ਕੱਲ੍ਹ ਰਸ਼ ਪੈਣਾ ਆ, ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਂਟਰ ਆ, ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇ। ਸ਼ਹਿਰ ਵਾਲੇ ਸੈਂਟਰ 'ਚ 100 ਬੰਦਿਆਂ ਦੇ ਥਾਂ ਤੇ ਕੱਲ੍ਹ ਅਸੀਂ 200 ਬੰਦਾ ਲਾਵਾਂਗੇ। ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ, ਉਹ 10 ਸੈਂਟਰਾਂ 'ਚ ਜਿਵੇਂ ਅੱਜ ਡਿਪਲੋਇਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵਾਲੀ। ਤੇ ਉੱਥੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਘਨੌਰ 'ਚ ਸਭ ਤੋਂ ਜ਼ਿਆਦਾ ਧੱਕਾ ਹੋਣਾ ਆ ਤੇ ਉੱਥੇ ਇੱਕ ਡੀਐਸਪੀ ਐਕਸਟਰਾ ਲਾਇਆ ਜਾਵੇ। ਚਲੋ, ਪਾਲਿਸੀ ਇਹੀ ਆ ਕਿ ਜੋ ਵੀ ਧੱਕਾ ਮੁੱਕੀ ਹੋਣੀ ਆ, ਸਰਕਾਰੀ ਪ੍ਰੀਮਾਈਸਿਸ ਦੇ ਅੰਦਰ ਨਹੀਂ ਹੋਊਗੀ।
Right sir.
ਜਿਹਨੂੰ ਵੀ ਕਿਸੇ ਨੂੰ ਰੋਕਣਾ ਆ, ਜਾਂ ਤੇ ਉਹਦੇ ਘਰੇ ਰੋਕੋ, ਉਹਦੇ ਪਿੰਡ 'ਚ ਰੋਕੋ, ਜਾਂ ਉਹਨੂੰ ਰਾਹ ਜਾਂਦੇ ਰੋਕੋ।
Right sir. Right sir.
ਇਹ ਗੱਲ ਸਾਰਿਆਂ ਦੇ ਮਾਈਂਡ 'ਚ ਕਲੀਅਰ ਹੋਣੀ ਚਾਹੀਦੀ। Deputy commissioner, divisional commissioner, observer, ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਜੋ ਵੀ ਹੋਣਾ ਹੁੰਦਾ ਹੀ ਆ ਇਲੈਕਸ਼ਨਾਂ 'ਚ, ਪਰੰਤੂ ਪ੍ਰੀਮਾਈਸਿਸ ਦੇ ਅੰਦਰ, ਜਿਵੇਂ ਐਮਸੀ ਇਲੈਕਸ਼ਨਾਂ 'ਚ ਡੀਸੀ ਆਫਿਸ ਦੇ ਅੰਦਰੋਂ ਪੇਪਰ ਪੂਪਰ ਪਾੜ ਕੇ ਉੱਥੋਂ ਭੱਜੇ ਸੀ, ਉਹ ਕੰਮ ਨਹੀਂ, ਬਾਹਰੋਂ ਬਾਹਰ ਹੋ ਜੇ ਜੋ ਵੀ ਹੋਣਾ।
Noted sir.
DSP Nabha,
Sir, ਅੱਜ ਤਾਂ ਬਿਲਕੁਲ ਪੀਸਫੁਲ ਰਿਹਾ, ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹੀ ਘਟਨਾ ਨਹੀਂ ਹੋਈ ਸਰ।
ਕਿਸੇ ਨੂੰ ਰੋਕਿਆ ਹੋਵੇ, ਕਿਸੇ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਬੰਦਿਆਂ ਨੂੰ?
ਤੇ ਨਹੀਂ ਸਰ।
ਇੱਕ ਸੀਗਾ ਸਰ ਬੀਡੀਪੀਓ ਦਫ਼ਤਰ, ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ। ਤੇ ਪਹਿਲਾਂ ਤਾਂ 12-1 ਵਜੇ ਤੱਕ ਠੀਕ ਚੱਲਿਆ ਸਰ। ਉਹ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਝਿੰਦਰ ਆ ਗਿਆ ਸੀ ਅਕਾਲੀ ਦਲ ਵਾਲਾ, ਉਹ ਬਾਹਰ ਰੌਲਾ ਰੂਲਾ ਪਾਉਂਦੇ ਰਹੇ।
ਡਿਪਟੀ ਕਮਿਸ਼ਨਰ ਨੇ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਘਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ।
ਸਰ।
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲੋ, ਘਰ 'ਚ ਕਰ ਲੋ, ਰਾਹ 'ਚ ਕਰ ਲੋ।
ਸਰ, ਬਿਲਕੁਲ ਪਲੈਨਿੰਗ ਚੇਂਜ ਕਰ ਦਿਆਂਗੇ ਸਰ। ਸਿਰਫ ਯੂਨੀਵਰਸਿਟੀ ਕਾਲਜ 4 ਕਿੱਲਿਆਂ 'ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ, ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ, ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿਵੇਂ ਆ। ਉਹਦੇ 'ਚ ਦੋ ਤਿੰਨ ਫਾਈਲਾਂ ਦਿਖਾਉਣ ਦੇ ਲੈ ਗਏ, ਉਹ ਕੱਲ੍ਹ ਨੂੰ ਚੇਂਜ ਕਰ ਦਿਆਂਗੇ ਸਿਸਟਮ ਸਰ.
ਉਹ ਮੈਂ ਸਮਝ ਗਿਆ, ਕੱਲ ਤੁਹਾਡੇ ਸੁਖਬੀਰ ਬਾਦਲ ਵੀ ਆਊਗਾ।
ਸਰ.
ਸਿਰਫ ਜਿਹੜੀ ਗੱਲ ਹਰਮਨ ਆਰਗਿਊ ਕਰਨ ਤੋਂ ਪਹਿਲਾਂ ਨਾ ਸੁਣ ਲਿਆ ਕਰੋ।
ਸਰ.
ਮੈਂ ਇਹ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਨਾਮਜ਼ਦਗੀਆਂ ਤੋਂ ਰੋਕਣਾ ਵੀ ਆ ਤੇ ਰਿਜੈਕਸ਼ਨ ਵੀ ਹੋਣੀ,
ਸਰ.
ਪਰੰਤੂ ਬਿਲਡਿੰਗ ਦੇ ਅੰਦਰ ਜੇ ਧੱਕਾ ਹੁੰਦਾ ਆ ਤੇ ਨਮੋਸ਼ੀ ਹੁੰਦੀ ਆ। ਜੇ ਐਮਐਲਏ ਚਾਹੁੰਦਾ ਕਿ ਕਿਸੇ ਬੰਦੇ ਤੇ ਨਹੀਂ ਭਰਨੇ ਤੇ ਉਹਨੂੰ ਉਹਦੇ ਘਰੇ ਉਹਦੇ ਬੰਦੇ ਡੱਕ ਲੈਣ ਜਾ ਕੇ।
Sir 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 sir.
ਥੋੜੀ ਜਿਹੀ ਇਹ ਤੁਹਾਨੂੰ ਪਾਲਿਸੀ ਹਰਮਨ ਚੇਂਜ ਕਰਨੀ ਪੈਣੀ, ਠੀਕ ਹੈ?
ਕਰਾਂਗੇ ਸਰ। ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਹਨੇ ਭਰਨੇ ਆ, ਕਿਹਨੇ ਨਹੀਂ ਭਰਨੇ, ਤੇ ਕੱਲ ਨੂੰ ਬਿਲਕੁਲ ਸਰ, ਬਿਲਕੁਲ ਕਲੀਨ ਕਰ ਦਿਆਂਗੇ, ਇੱਕ ਵੀ ਨਹੀਂ ਪ੍ਰੋਬਲਮ।
ਕੱਲ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ,
ਸਰ।
ਕਿਉਂਕਿ ਕੱਲ ਹੀ ਰੌਲੇ ਪੈਣੇ।
ਬਿਲਕੁਲ ਸਰ, ਪੂਰਾ ਧਿਆਨ ਦਿਆਂਗੇ ਸਰ, ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ।
ਬਾਕੀ
ਬੈਰੀਕੇਡਿੰਗ ਕਰਕੇ ਬਾਹਰ ਹੀ ਕਰ।
ਕਿਸੇ ਨੇ ਵੀ ਵਰੀ ਨਹੀਂ ਕਰਨੀ, ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਪਰੰਤੂ ਜੇਕਰ ਆਪਾਂ ਵੀਡੀਓ 'ਚ ਹੀ ਆ ਗਏ ਕਿ ਵੀ ਪੁਲਿਸ ਵਾਲੇ ਹੀ ਵਰਦੀ 'ਚ ਉਹਦੇ ਪੇਪਰ ਖੋਹ ਰਹੇ ਆ ਜਾਂ ਕੋਈ ਐਵੀਡੈਂਸ ਹੀ ਆ ਗਿਆ, ਫਿਰ ਆਪਣੇ ਕੋਲੇ ਬਚਾਅ ਨਹੀਂ।
ਨਹੀਂ ਸਰ, ਸਾਡੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ ਸਰ।
ਚਲੋ ਗੁੱਡ। ਡੀਐਸਪੀ ਰਾਜਪੁਰਾ।
ਹਾਂਜੀ ਸਰ।
ਮਨਜੀਤ ਜੀ, ਤੁਸੀਂ ਪਹਿਲੀ ਗੱਲ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ? ਨਾ ਤੁਸੀਂ ਕੱਲ ਕੀਤੀ ਸੀ, ਨਾ ਤੁਸੀਂ ਅੱਜ ਕੀਤੀ।
ਨਹੀਂ ਸਰ, ਮੈਂ ਕੀਤਾ, ਉਹ ਲੱਗ ਨਹੀਂ ਰਿਹਾ ਸੀਗਾ ਸਰ।
ਅੱਛਾ, ਕੀ ਅੱਜ ਦੀ ਕੀ ਸਿਚੁਏਸ਼ਨ ਰਹੀ?
ਸਰ, ਪੀਸਫੁਲ ਰਿਹਾ ਸਰ ਅੱਜ, ਤੇ ਸਾਡੇ ਹੋਏ ਆ ਮਤਲਬ 25 ਕੁ ਦੇ ਕਰੀਬ ਹੋਏ ਆ ਤੇ ਅੱਜ ਦਾਖਲ ਸਰ।
ਐਮਐਲਏ
ਸੈਟੀਸਫਾਈਡ ਸੀਗੇ ਸਰ, ਉਹ ਕਹਿੰਦੇ ਵੀ ਅਸੀਂ ਕੋਈ ਉਹ ਨਹੀਂ ਕਰਨਾ ਹੈਗਾ ਕਿਸੇ ਦਾ ਕਾਗਜ਼ ਹੋਣਾ ਨਾਮਜ਼ਦਗੀਆਂ ਕਰ ਲਓ ਸਰ।
ਨਹੀਂ, ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਪਟਿਆਲੇ ਆਇਆ ਸੀ, ਉਹਨੂੰ ਕਹਿੰਦੇ ਸੀ ਸੈਂਟਰ ਤੋਂ ਬਾਹਰ ਕਢਾਓ ਆ ਜੋ।
ਨਹੀਂ, ਉਹਦਾ ਇੱਕ ਹੀ ਸਰ ਕਹਿੰਦੇ ਸੀਗੇ ਵੀ ਜੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ
ਕੀ ਬੇਵਕੂਫ ਜੀ।
ਚਲੋ ਹੁਣ ਮਨਜੀਤ ਜੀ, ਜਿਹਨੂੰ ਵੀ ਟੱਕਣਾ ਆ ਬਾਹਰੋਂ ਬਾਹਰ ਟੱਕਣਾ।
ਕਾਗਜ਼ ਦਾ ਸੀਗਾ। ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ, ਟੈਨਸ਼ਨ।
ਜੇਕਰ ਬੰਦਾ ਆਪਣੀ ਜੁਰਤ ਵਰਤ ਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਉਹਦੀ ਨਾਮਜ਼ਦਗੀ ਕੈਂਸਲ ਕਰਾਵੇ।
ਸਰ। ਸਰ।
ਮਤਲਬ ਇਹ ਨਹੀਂ ਕਿ ਆਰਓ ਦਫ਼ਤਰ ਜਾਂ ਬੀਡੀਪੀਓ ਦੇ ਦਫ਼ਤਰੋਂ ਮੁਸਟੰਡੇ ਆ ਕੇ ਉਹਦੇ ਪੇਪਰ ਖੋਹ ਕੇ ਲੈ ਕੇ ਜਾ ਰਹੇ। ਜੇ ਪੇਪਰ ਖੋਹਣੇ ਆ, 5 ਕਿਲੋਮੀਟਰ ਪਹਿਲਾਂ ਖੋਹ ਲੈਣ।
ਸਰ। ਸਰ, ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ।
ਇਹ ਗੱਲ ਇਹਨਾਂ ਨੂੰ ਸਮਝਾਓ।
Sir sir sir.
ਹਾਂਜੀ, ਕੁਲਵਿੰਦਰ ਜੀ।
ਜੈ ਹਿੰਦ ਸਰ।
ਜੈਨ ਜੀ, ਕਿਵੇਂ ਰਿਹਾ ITI?
Sir, ਬਿਲਕੁਲ ਠੀਕ ਹੈ ਸਰ। ਤੇ ਸਰ, ਹੁਣ ਅਸੀਂ ਵੈਭਵ ਸਰ ਮੇਰੇ ਨਾਲ ਨੇ ਸਰ, ਅਸੀਂ ਗੱਡੀ 'ਚ ਹੀ ਬੈਠੇ ਹਾਂ, DSP city 1 2। ਅਸੀਂ ਹੁਣੇ ਬੈਰੀਕੇਡਸ ਲਵਾਉਣ ਲੱਗੇ ਹਾਂ ਸਰ ਸਾਰੇ। ਜਦੋਂ ਸਰ ਦੇਖਣਗੇ, it will be fine sir.
ਠੀਕ ਆ। ਜਸਬੀਰ ਜੀ?
ਸਰ, ਠੀਕ ਠਾਕ ਰਿਹਾ ਸਰ, ਚਾਰ ਭਰੇ ਆ ਸਰ ਚਾਰ ਜਣਿਆਂ ਨੇ। ਅੱਜ ਤਾਂ ਪੀਸਫੁਲ ਸੀ ਸਰ। ਕੱਲ ਨੂੰ ਸਰ ਨੇ ਜਿਵੇਂ ਕਿਹਾ ਸਰ, ਧਿਆਨ ਰੱਖਾਂਗੇ, ਜੇ ਕੁਝ ਕਰਨਾ ਵੀ ਹੋਇਆ ਸਰ, ਘਰ ਜਾਂ ਰਸਤੇ 'ਚ ਕਰਾਂਗੇ ਸਰ, ਪ੍ਰੀਮਾਈਸਿਸ 'ਚ ਨਹੀਂ।
ਹਾਂ, ਤੇ ਕੱਲ੍ਹ ਤੁਸੀਂ ਵੀ ਨਾਭੇ ਸਟੇਸ਼ਨ ਰਹੇ ਹੋ।
Right sir.
SP PBI?
ਜੈ ਹਿੰਦ ਸਰ। ਸਰ, ਮੈਂ ਖੁਦ ਹੁਣੇ ਜਾ ਕੇ ਆਇਆ ਸਰ, ਨਾਮਜ਼ਦਗੀ ਜਿੱਥੇ ਦੋ ਜਗ੍ਹਾ ਭਰ ਰਹੇ ਸਰ, ਘਨੌਰ ਮੈਂ ਵੀ ਗਈ ਸੀ ਸਰ, ਤੇ ਉੱਥੇ ਬਾਕੀ ਸਰ ਪੀਸਫੁਲ ਸੀ। ਜੋ ਡਾਇਰੈਕਸ਼ਨ ਤੁਹਾਡੀਆਂ ਦਿੱਤੀਆਂ ਸਰ, ਮੈਂ ਇੱਕ ਵਾਰੀ ਫੇਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਡਾਇਰੈਕਸ਼ਨ ਤੋਂ ਜਾਣੂ ਕਰਵਾਈ ਸੀ ਸਰ। ਕੱਲ੍ਹ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗਾ ਸਰ ਤੇ ਡਬਲ ਬੈਰੀਕੇਡਿੰਗ ਕਰਾਂਗੇ ਸਰ। ਜੇ ਲੋੜ ਪਈ ਫੋਰਸ ਦੀ ਤੇ ਸਰ ਮੈਂ ਦੱਸ ਦਿਆਂਗਾ ਸਰ ਐਸਪੀ ਸਾਹਿਬ ਨੂੰ ਸਰ।
ਕੱਲ ਐਸਪੀ ਸਿਟੀ ਰਹਿਣਗੇ ਸ਼ਹਿਰ 'ਚ ਜਿੱਥੇ ITI ਹੈ। ਹੈਲੋ?
ਜੀ ਸਰ, ਜੀ ਸਰ, ਜੀ ਸਰ।
ਤੇ ਐਸਪੀ ਸਿਟੀ ਸ਼ਹਿਰ 'ਚ ਰਹਿਣਗੇ, ਐਸਪੀ ਹੈੱਡਕੁਆਟਰ ਸਮਾਣਾ ਤੇ ਪਾਤੜਾਂ ਨੂੰ ਦੇਖਣਗੇ।
ਸਰ।
ਤੇ ਐਸਪੀ ਸਪੈਸ਼ਲ ਬ੍ਰਾਂਚ ਨਾਭੇ ਨੂੰ ਤੇ ਐਸਪੀ PBI Ghanaur ਨੂੰ ਤੇ ਐਸਪੀ ਟ੍ਰੈਫਿਕ ਰਾਜਪੁਰਾ ਨੂੰ।
ਸਰ।
ਰਾਈਟ।
ਤੇ ਅਜੀਤ, ਤੁਸੀਂ ਡਬਲ ਡਿਪਲੋਇਮੈਂਟ, BDPO ਦਫ਼ਤਰਾਂ 'ਚ ਤਿੰਨ ਤਿੰਨ ਬੰਦੇ ਕੱਲ੍ਹ ਦੇ ਲਈ, ਇਹ ਸਾਰਾ ਪ੍ਰੋਗਰਾਮ ਜਿਵੇਂ ਮੈਂ ਗਾਈਡ ਕੀਤਾ ਉਵੇਂ ਬਣਾਓ।
ਠੀਕ ਹੈ ਸਰ, noted sir.
ਇੱਕ ਡੀਐਸਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ।
ਸਰ।
ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ। ਫਿਰ ਮੈਂ ਹੈਪੀ ਨੂੰ ਪਿੱਟਿਆ ਤੇ ਹੁਣ ਉਹ ਬਣਾ ਰਿਹਾ। ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਇੰਨੀ ਨਾਮਜ਼ਦਗੀਆਂ ਹੋ ਗਈਆਂ, ਸੁਖਬੀਰ ਬਾਦਲ ਆ ਗਿਆ, ਇੱਥੇ ਰੌਲਾ ਪੈ ਗਿਆ, ਇੱਥੇ ਨਹੀਂ ਪਿਆ। ਮੈਨੂੰ 1 ਆਵਰਲੀ ਰਿਪੋਰਟ ਮੇਰੇ WhatsApp ਤੇ ਚਾਹੀਦੀ ਟਿਵਾਣਾ ਸਾਹਿਬ ਕੱਲ।
Right sir, right sir, done sir.
ਤੇ ਐਸਪੀ ਡੀ ਸਾਹਿਬ ਮੇਰੇ ਕੋਲੇ ਹੀ ਨੇ। ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਦੇ ਸਮੇਂ ਵੀ ਇਹ ਸਟ੍ਰਾਈਕਿੰਗ ਰਿਜ਼ਰਵ ਦੇ ਇੰਚਾਰਜ ਰਹਿਣਗੇ। ਜਿੱਥੇ ਵੀ ਕੋਈ ਵੱਡਾ ਕਲੇਸ਼ ਪਿਆ, ਉੱਥੇ ਐਸਪੀਡੀ ਸਾਹਿਬ ਤੇ CIA ਦੀ ਟੀਮਾਂ ਮੂਵ ਕਰਨ। ਇਹਨੇ ਵੈਭਵ ਜੁਆਇਨ ਕਿਉਂ ਨਹੀਂ ਕੀਤਾ?
Sir, sir, ਕੁਛ ਇੱਕ ਬੇਨਤੀ ਕਰਨਾ ਸਰ।
ਸਰ, ਮੈਸੇਜ ਲਾਇਆ ਸੀਗਾ ਸਰ।
ਹਾਂ ਗੁਰਸੇਵਕ।
ਸਰ, ਮੈਨੂੰ 15 ਕੁ ਬੰਦੇ ਐਡੀਸ਼ਨਲ ਜੇ ਮਿਲ ਜਾਣ ਸਰ ਸਾਡੇ ਡਿਵੀਜ਼ਨ ਤੋਂ ਬਾਹਰ, ਜੇ ਸੀ ਰਾਜਪੁਰਾ ਮਿਲ ਜੇ ਸਰ, ਬਹੁਤ ਵਧੀਆ ਗੱਲ।
ਵੈਭਵ, ਇਹਨਾਂ ਨੂੰ CIA Rajpura ਦੇ ਦਿਓ ਜੀ।
ਰਾਈਟ ਸਰ, ਸਪੈਸ਼ਲ ਸਰ ਦੇ ਦੇਣਾ sir. Sir.
Thank you sir.
ਠੀਕ ਹੈ ਜੀ।
ਸਰ, ਸਾਡੇ ਅੱਜ 15 ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਘਨੌਰ 'ਚ, ਤੇ 12 ਸ਼ੰਭੂ 'ਚ ਹੋ ਗਈਆਂ ਸੀਗੀਆਂ।
ਜੀ।
ਤੇ ਬਾਕੀ ਸਰ, ਜੇ ਸਰ ਕੱਲ ਬੈਰੀਕੇਟਿੰਗ ਵਗੈਰਾ ਸੁਖਬੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ, ਜਿਵੇਂ ਫੋਰਸ ਦਾ ਜਿਵੇਂ ਹੋਇਆ ਥੋੜਾ ਬਹੁਤਾ ਨਾਕੇ ਨੁਕੇ ਵਾਸਤੇ।
ਨਹੀਂ ਹਰਮਨ, ਸੁਖਬੀਰ ਬਾਦਲ ਅੱਜ ਤੋਂ 10 ਸਾਲ ਪਹਿਲਾਂ ਡਿਪਟੀ ਸੀਐਮ ਹੁੰਦਾ ਸੀ, ਹੁਣ ਉਹ ਡਿਪਟੀ ਸੀਐਮ ਥੋੜੀ।
ਬਸ ਠੀਕ ਹੈ ਸਰ, ਚਲੋ ਫਿਰ ਵੀ ਬੈਰੀਕੇਟਿੰਗ ਦਾ ਅਸੀਂ ਕਰਾਂਗੇ ਦੋਵੇਂ ਪਾਸੇ।
ਜੇ ਆਇਆ ਤੇ ਕਿਸੇ ਦੀ ਇੰਨੀ ਜ਼ਰੂਰਤ ਥੋੜੀ ਕਿ ਰਿਟਰਨਿੰਗ ਅਫਸਰ ਦੇ ਕਮਰੇ 'ਚ ਭਰ ਕੇ ਵੜ ਕੇ ਧੱਕਾ ਕਰੇ।
ਨਹੀਂ, ਉੱਥੇ ਤਾਂ ਜਾਣ ਨਹੀਂ ਦਿੰਦੇ ਸਰ, ਉੱਥੇ ਨਹੀਂ ਜਾਣ।
ਨਾ ਦੇਖੀ ਜਾਊ ਫਿਰ।
ਠੀਕ ਹੈ ਸਰ, ਠੀਕ ਹੈ, ਡਨ ਹੈ
ਫਿਰ ਵੀ ਤੈਨੂੰ ਬੰਦੇ ਦਵਾਂਗੇ ਕੱਲ ਦੇ ਲਈ, ਜੇਕਰ ਉਹ ਆ ਰਿਹਾ ਹੋਇਆ ਤਾਂ ਮਜ਼ਬੂਤੀ ਨਾਲ ਬੰਦੇ ਦਵਾਂਗੇ।
ਜੀ ਸਰ। ਉਹ ਕੱਟ ਕੁੱਟ ਹੋ ਜਾਂਦਾ, ਹੋਰ ਕੋਈ ਗੱਲ ਨਹੀਂ। ਠੀਕ ਹੈ ਸਰ।
ਚਲੋ ਤੇ ਠੀਕ ਆ ਜੀ, ਤਗੜੇ ਹੋ ਕੇ ਜਿਵੇਂ ਗਾਈਡ ਕੀਤਾ ਉਵੇਂ ਕੰਮ ਕਰੋ ਜੀ ਸਾਰੇ।